ਕੋਈ ਪਾਰਟੀ ਨੇ ਨਵੇਂ ਜ਼ਿੰਮੇਵਾਰੀ ਦਿੱਤੀ ਆ ਨਕੋਦਰ ਦਾ ਇੱਕ ਬਹੁਤ ਹੀ ਪੁਰਾਣਾ ਪਰਿਵਾਰ ਹੈ ਇੱਕ ਵਪਾਰੀ ਵਲੀਆ ਉਹਨਾਂ ਦੇ ਸੁਪੁੱਤਰ ਮਨੀਸ਼ ਤੇ ਜੇਨੂ ਇਹ ਜ਼ਿੰਮੇਵਾਰੀ ਪਾਰਟੀ ਦੀ ਜਿੰਦਰ ਸੌਦੇ ਇਸ ਸਾਡੇ ਦਿਹਾਤੀ ਦੇ ਪ੍ਰਧਾਨ ਬਣਿਆ ਔਰ ਮੈਂ ਸਾਡੇ ਨਾਲ ਮਿੱਤਲ ਸਾਹਿਬ ਸਾਡੇ ਜਿਹੜੇ ਇਸ ਜ਼ਿਲ੍ਹੇ ਦੇ ਪਰਿਵਾਰੀ ਆ ਸਾਰੀ ਧੀਮਸੇ ਅੱਜ ਬੁਲਾਈ ਸੀਗੀ ਇੱਥੇ ਔਰ ਇਹਨਾਂ ਨੂੰ ਅਸੀਂ ਸ਼ਾਬਾਸ਼ੀ ਵੀ ਦਿੱਤੀ ਆ ਔਰ ਚੰਗੇ ਕੰਮ ਕਰਨ ਲਈ ਅਸੀਂ ਪ੍ਰਭੂ ਅਗੇ ਅਰਦਾਸਾਂ ਵੀ ਕੀਤੀ ਆ ਕਿ ਜਿਹੜੀ ਜ਼ਿੰਮੇਵਾਰੀ ਮਨੀਸ਼ ਧੀ ਜਨੂੰ ਮਿਲੀ ਆ ਉਹਦਾ ਨਿਰਵਾਹ ਇਹ ਬਹੁਤ ਇਮਾਨਦਾਰੀ ਦੇ ਨਾਲ ਨਿਸ਼ਟਾ ਦੇ ਨਾਲ ਪਾਰਟੀ ਦੇ ਵਿਸਤਾਰ ਵੀ ਕਰਨਗੇ ਔਰ ਸਾਨੂੰ ਪੂਰਨ ਵਿਸ਼ਵਾਸ ਆ ਕਿ ਸਮੇਂਦਾਰ ਆ ਸੂਝਵਾਨ ਆ ਔਰ ਇਹ ਪਾਰਟੀ ਨੂੰ ਪਿੰਡ-ਪਿੰਡ ਚ ਲੈ ਜਾਏਗਾ ਹਰੇਕ ਵਾਚ ਲਈ ਆਕੇ ਜੋ ਸਾਡੀ ਪਾਰਟੀ ਦਾ ਮੋਟਿਵ ਹੈ ਜੋ ਮੋਦੀ ਸਾਹਿਬ ਦੀ ਨੀਤੀਆਂ ਵੈ ਉਹਨਾਂ ਸੀ ਕਰ ਕਰ ਚ ਪੰਜਾਵਾਂਗੇ ਆਪਣੀ ਪੂਰੀ ਟੀਮ ਨਾਲ ਲੈ ਕੇ ਇਹ ਚੱਲਣਗੇ ਸਰ ਟੀਸਾ ਨੂੰ ਪਹਿਲਾਂ ਸਪੋਕਸਮੈਨ ਪੰਜਾਬ ਦੇ ਰਹਿ ਗਿਆ ਸੀ ਕੋਈ ਦੂਜੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਸਰ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਟੀਸਾ ਸਾਹਿਬ ਦੀ ਕੈਪੇਬਿਲਿਟੀ ਦੇਖ ਕੇ ਪਾਰਟੀ ਨੇ ਇਹਨਾਂ ਨੂੰ ਜ਼ਿੰਮੇਵਾਰ ਦਿੱਤੀ ਗਿਆ ਪੰਕਜ ਟਿੰਗੜੀ ਜੀ ਨੇ ਬਹੁਤ ਅੱਛਾ ਕੰਮ ਕੀਤਾ ਪਾਰਟੀ ਦਾ ਲਿੰਗ ਸਾਡੀ ਪਾਰਟੀ ਦੇ ਵਿੱਚ ਇੱਕ ਪਦ ਦੀ ਜ਼ਿੰਮੇਵਾਰੀ ਹੁੰਦੀ ਗਈ ਆ ਚੇਂਜ ਹੁੰਦਾ ਰਹਿੰਦਾ ਰਹਾ ਪਾਰਟੀ ਨੇ ਦੱਸ ਸਾਡੇ ਜ਼ਿਲ੍ਹਾ ਪ੍ਰਧਾਨ ਬਦਲੇ ਸੀਗੇ ਉਹਦੇ ਵਿੱਚ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜਿਹੜਾ ਸਾਡੇ ਹਾਈ ਕਮਾਂਡ ਨੇ ਫੈਸਲਾ ਕੀਤਾ ਵਾ ਉਹਦੇ ਉੱਪਰ ਮਨੀਸ਼ ਜੀ ਪੂਰਾ ਖੜਾ ਉਤਰਨਗੇ ਉਹ ਜੋ ਸਾਡੀ ਪਾਰਟੀ ਦਾ ਇੱਕ ਮਿਸ਼ਨ ਹੈ ਵਿਪੰਡ ਪੰਡ ਦੇ ਵਿੱਚ ਅਸੀਂ ਭਾਜਪਾ ਨੂੰ ਲਿਆਣਾ ਵੈ ਸਾਨੂੰ ਪੂਰਾ ਮਾਸ ਹੈ ਵੀ ਇਹਨਾਂ ਦਾ ਜਿਸ ਤਰੀਕੇ ਦਾ ਕਾਰੋਬਾਰ ਹੈ ਕਿ ਇਹਨਾਂ ਦਾ ਕੱਪੜੇ ਦਾ ਕਾਰੋਬਾਰ ਹੈ ਜੁੱਬੀ ਦਾ ਕਾਰੋਬਾਰ ਹੈ ਇਹਨਾਂ ਦੇ ਕੋਲ ਕਾਫੀ ਲੋਕ ਪਿੰਡਾਂ ਚੋਂ ਵੀ ਆਉਂਦੇਗੇ ਆ ਔਰ ਉਸ ਨਾਤੇ ਇਹ ਸਾਡੀ ਪਾਰਟੀ ਵਾਸਤੇ ਇੱਕ ਬਹੁਤ ਵੱਡਾ ਐਸੈਟ ਹੋਣਗੇ ਭਟਾਰੀ ਸਾਹਿਬ ਜੇਕਰ ਕੱਲ ਕਰੀਏ ਦੋਵੇਂ ਤੋਂ ਵੀ ਚੋਣਾਂ ਆ ਰਹੀਆਂ ਨੇ ਉਹਦੇ ਵਾਸਤੇ ਕੀ ਰਣਨੀਤੀ ਕਿਤੇ ਚੱਲੇ ਇਹ ਸਾਰਾ ਜਿਹੜਾ ਹੁਣ ਸਾਡੀ ਸਵੇਰ ਮੀਟਿੰਗ ਹੋਣੀ ਹੈ ਨਕੋਦਰ ਕੰਸਟਿਟੈਂਸੀ ਦੀ ਔਰ ਕੱਲ ਕਾਲਿਆ ਸਾਹਿਬ ਵਾਲੇ ਸ਼ਾਹਕੋਟ ਕੰਸਟਿਟੈਂਸੀ ਵਾਸਤੇ ਸਾਡੀ ਲੋਕ ਸਭਾ ਪਰਵਾਸ ਯੋਜਨਾ ਸ਼ੁਰੂ ਹੋਈ ਹੈ ਲੋਕ ਸਭਾ ਦੀ ਪਰਵਾਸ ਯੋਜਨਾ ਉਹਦੇ ਵਿੱਚ ਅਸੀਂ ਹਰ 15 ਦਿਨਾਂ ਬਾਅਦ ਅਸੀਂ ਸਾਰੇ ਲੋਕ ਬੈਠਦੇ ਆ ਗਏ ਜਿੰਨੇ ਸਾਡੇ ਮੇਨ ਕੋਦੇ ਦੇ ਕਾਰਜਕਰਤਾ ਹੁਣ ਸਾਡੀ ਇਸ ਤਵਾਰ ਮੀਟਿੰਗ ਹੋਣੀ ਹੈਗੀ ਉਹਦੇ ਵਿੱਚ ਅਸੀਂ ਹਰੇਕ ਬੂਤਕਰ ਅਸੀਂ ਮੈਨੇਜਮੈਂਟ ਕਰਨੀ ਆ ਵੀ ਸਾਡਾ ਹਰ ਮੱਲੇ ਦੇ ਵਿੱਚ ਸਾਡਾ ਬੀਜੇਪੀ ਦਾ ਨਾਮ ਲੇਵਾ ਹੋਵੇ ਹਰ ਪਿੰਡ ਦੇ ਵਿੱਚ ਬੀਜੇਪੀ ਦਾ ਨਾਮ ਲੇਵਾ ਹੋਵੇ ਉਹ ਜੋ ਮੋਦੀ ਸਾਹਿਬ ਦੀਆਂ ਸਕੀਮਾਂ ਆ ਉਸੇ ਘਰ ਘਰ ਪਹੁੰਚਣ ਵਾਸਤੇ ਜਿਹੜੇ ਲੋਕ ਉਸ ਸਕੀਮ ਦੇ ਲੈਣ ਦੇ ਪਾਬੰਦ ਹੈਗੇ ਆ ਅਸੀਂ ਉਸ ਸਕੀਮ ਉਹਨਾਂ ਲੋਕਾਂ ਨੂੰ ਪਹੁੰਚਾਈਏ ਜੋ ਲਾਸਟ ਪੰਤੀ ਲੋ ਬੈਠੇ ਹਨ ਉਹਨਾਂ ਗਰੀਬਾਂ ਨੂੰ ਵੀ ਉਹ ਸਕੀਮ ਮਿਲੇ ਉਹਦੇ ਲਈ ਸਾਡੇ ਕਾਰਕਿਰਤਾ ਅਸੀਂ ਸੰਗਠਿਤ ਕਰ ਰਹੇ ਹਾਂ ਆਪਣੇ ਬੂਥ ਅਸੀਂ ਬਣਾ ਰਹੇ ਹਾਂ ਅਸੀਂ ਸ਼ਕਤੀ ਕੇਂਦਰ ਬਣਾ ਰਹੇ ਹਾਂ ਆਪਣੇ ਮੰਡਲਾਂ ਦਾ ਅਸੀਂ ਗਠਨ ਕਰ ਚੁੱਕੇ ਹਾਂ ਬਾਕੀ ਟੀਮ ਅੱਗੇ ਤਿਆਰੀ ਸਿੱਖਾ ਦੇ ਪਏ। ਅੱਜ ਇੱਕ ਕਾਨੂੰਨ ਬਣਾਇਆ ਗਿਆ ਕੇਂਦਰ ਸਰਕਾਰ ਵੱਲੋਂ ਜਿਹਦਾ ਵਿਰੋਧ ਵੀ ਬਹੁਤ ਦੇਖਣ ਨੂੰ ਮਿਲ ਰਿਹਾ ਹੈਗਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕਿਹੜਾ ਕਾਨੂੰਨ ਹੈ ਜੀ? ਜਿਹੜਾ ਡਰਾਈਵ ਫਰਮ ਵਾਸਤੇ ਬਣਾਇਆ ਗਿਆ। ਉਹ ਤਾਂ ਦੇਖੋ ਸਾਡੇ ਉਹਨਾਂ ਨੇ ਜਿਹੜੇ ਹੋਮ ਸੈਕਟਰੀ ਆਲ ਇੰਡੀਆ ਉਹਨਾਂ ਨੇ ਕਹਿਤਾਗਾ ਵਾ ਵੀ ਅਸੀਂ ਸਾਰੇ ਦੇ ਨਾਲ ਸਲਾਹ ਨਾ ਕਰਕੇ ਫਿਰ ਅਸੀਂ ਉਹਦੇ ਉੱਪਰ ਕੋਈ ਵਿਚਾਰ ਕਰਾਂਗੇ ਉਹ ਤਾਂ ਸਾਰੀ ਗੱਲ ਵਾਈਂਡ ਅਪ ਹੋ ਚੁੱਕੀ ਆ। ਉਹ ਐਸੀ ਗੱਲ ਕੋਈ ਨਹੀਂ ਸਾਡੀ ਪਾਰਟੀ ਇਸ ਗੱਲੋਂ ਪੂਰੀ ਗੰਭੀਰ ਹੈ ਕਿ ਕਿਸੇ ਵੀ ਬੰਦੇ ਨੂੰ ਕੋਈ ਦਿੱਕਤ ਨਾ ਹੋਵੇ। ਬੀਜੇਪੀ ਆਪਣੇ ਇਕੱਲੇ ਕੰਮ ਤੇ ਇਲੈਕਸ਼ਨ ਲੜੇਗੀ ਦੇਖੋ ਜੀ ਇਹ ਤਾਂ ਹਾਈ ਕਮਾਂਡ ਦੇ ਫੈਸਲੇ ਹੁੰਦੇ ਜੀ ਸਾਡਾ ਜਿਹੜਾ ਫੈਸਲਾ ਹਾਈ ਕਮਾਂਡ ਨੇ ਕਰਨਾ ਵਾ ਅਸੀਂ ਤਾਂ ਪਾਰਟੀ ਦੇ ਕਾਰਜਕਰਤਾ ਹੈਗੇ ਹਾਂ ਜੋ ਪਾਰਟੀ ਹਾਈ ਕਮਾਂਡ ਫੈਸਲਾ ਕਰੇਗਾ ਅਸੀਂ ਉਹਦੇ ਉੱਪਰ ਫੁੱਲ ਚੜਾਨੇ ਸਰ ਲੋਕ ਸਭਾ ਚੋਣਾਂ 2024 ਬਿਲਕੁਲ ਨਜ਼ਦੀਕ ਨੇ ਤੇ ਕੀ ਮੁੱਖ ਏਜੰਡਾ ਹੋਏਗਾ ਆਪਣੀ ਪਾਰਟੀ ਦਾ ਸਾਡਾ ਕੋ ਤਾਂ ਦੇਖੋ ਐਡਾ ਵੱਡਾ ਲੀਡਰ ਹੈ ਜੀ ਨਰਮਿੰਦਰ ਮੋਦੀ ਸਾਹਿਬ ਸਾਡਾ ਮੁੱਖ ਮੁੱਦਾ ਰਹਾ ਡਵੈਲਪਮੈਂਟ ਹਿੰਦੁਸਤਾਨ ਪਰਮ ਭੈਵਤ ਤੇ ਪਹੁੰਚੇ ਔਰ ਮੋਦੀ ਸਾਹਿਬ ਨੇ ਇਹ ਲਕਸ਼ਯ ਰੱਖਿਆ ਹੋਇਆ ਹੈ ਕਿ ਅਗਲੀ ਵਾਰ ਤੀਜੀ ਜਗਤ ਬੰਨਾ ਉਹਨਾਂ ਨੇ ਇਹ ਸਾਡੀ ਜਿਹੜੀ ਇਕਨੋਮੀ ਹੈ ਹਿੰਦੁਸਤਾਨ ਦੀ ਇਹ ਤੀਜੇ ਨੰਬਰ ਤੇ ਹੋਵੇ ਅੱਜ 5ਵੇਂ ਨੰਬਰ ਤੇ ਆਣਾ ਹੈ ਅੱਜ ਅਸੀਂ ਇੰਗਲੈਂਡ ਤੋਂ ਉੱਪਰ ਆ ਗਏ ਆਂ ਇੰਗਲੈਂਡ ਉਹ ਮਲਕ ਜਿਹੜਾ ਸਾਡੇ ਤੇ ਸ਼ਾਸਨ ਕੀਤਾ ਸੀਗਾ ਲੇਕਿਨ ਮੋਦੀ ਸਾਹਿਬ ਨੇ 10 ਸਾਲਾਂ ਦੇ ਵਿੱਚ ਅੱਜ ਦੇਸ਼ ਨੂੰ ਕਿੱਥੇ ਲੈ ਕੇ ਆਂਦਾ ਹੈਗਾ ਵਾ ਅੱਜ ਅਸੀਂ ਮੰਗਲ ਤੇ ਪਹੁੰਚ ਗਏ ਆਂ ਅੱਜ ਦੁਨੀਆ ਸਾਡਾ ਲੋਹਾ ਮੰਦੀ ਆ ਸਾਡੇ ਲੀਡਰ ਦਾ ਲੋਹਾ ਮੰਦੀ ਆ ਸਕਦਾ ਹੈ ਦਾ ਮੁੱਖ ਜਿੰਦਾ ਹੋਏਗਾ ਉਹ ਡਵੈਲਪਮੈਂਟ ਉਹ ਦੇਸ਼ ਨੂੰ ਪਰਮ ਭਵਤ ਲੈ ਕੇ ਜਾਣਾ ਸਰ ਡਵੈਲਪਮੈਂਟ ਦੀ ਜੇ ਗੱਲ ਕਰੀਏ ਤਾਂ ਜਿਹੜਾ ਜਿਹੜੀ ਸਕੀਮ ਆ ਆਨਲਾਈਨ ਭਰੀ ਜਾ ਰਹੀ ਹੈ ਉਹਦੇ ਵਿੱਚ ਇੱਕ ਵੈਬਸਾਈਟ ਪਿਛਲੇ 3 ਮਹੀਨੇ ਤੋਂ ਬੰਦ ਹੈ ਜਿਹਦੇ ਵਿੱਚ ਜਿਹੜੇ ਗਰੀਬ ਪਰਿਵਾਰਾਂ ਨੂੰ ਕਹਿ ਸਕਦੇ ਆ ਕਿ ਬਾਲਣੀਆਂ ਸ਼ਰਤਾਂ ਦੇ ਜਿਹੜੇ ਪੈਸੇ ਮਿਲੇ ਆ ਉਹ ਵੈਬਸਾਈਟ ਹੀ 3 ਮਹੀਨੇ ਤੋਂ ਬੰਦ ਹੈ ਉਹ ਤਾਂ ਦੇਖੋ ਜੀ ਸਟੇਟ ਗਵਰਨਮੈਂਟ ਹੈ ਗਿਆ ਪੈਸੇ ਤਾਂ ਉਹਨਾਂ ਨੇ ਡਿਸਪਰਸ ਕਰਨੇ ਨਾ ਉਹਨਾਂ ਨੇ ਵੈਬਸਾਈਟ ਖੋਲਣੀ ਹੈਗੀ ਪੋਰਟਲ ਖੋਲਣਾ ਉਹਨਾਂ ਨੇ ਲੇਕਿਨ ਜਿਹੜੇ ਪੈਸੇ ਇਹਨਾਂ ਕੋਲ ਆਏ ਪਏ ਆ ਉਹ ਪੈਸੇ ਵੀ ਡਿਸਪਰਸ ਨਹੀਂ ਕਰ ਰਹੇ ਇਹ ਤਾਂ ਨਲੈਕੀ ਜਿਹੜੀ ਸਾਡੀ ਸਟੇਟ ਗਵਰਨਮੈਂਟ ਹੈਗੀ ਆ ਜਿਹੜੀ ਲੋਕਾਂ ਨੇ ਚੁਣੀ ਆ ਜਿਹੜੀ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸਰਕਾਰ ਬਣੀ ਆ ਜਿਹੜੇ ਕੇਂਦਰ ਤੋਂ ਪੈਸੇ ਆਏ ਪਏ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਉਹ ਪੈਸੇ ਵੀ ਡਿਸਪਰਸ ਨਹੀਂ ਕਰਦੇ ਲੋਕਾਂ ਨੂੰ ਤੇ ਨਵੇਂ ਤਾਂ ਇਹਨਾਂ ਨੇ ਕੀ ਬਣਾਇਆ ਗਿਆ ਇਹਨਾਂ ਦਾ ਪੋਰਟਲ ਬੰਦ ਕੀਤਾ ਹੈਗਾ ਵਾ ਇਹਨਾਂ ਨੇ ਜਿਹੜਾ ਪ੍ਰਧਾਨ ਮੰਤਰੀ ਦਾ ਜਿਹੜਾ ਅਨਯੋਜਨ ਹੈਗੀ ਆ ਉਹ ਵੀ ਇਹਨਾਂ ਨੇ ਪੋਰਟਲ ਬੰਦ ਕੀਤਾ ਵਾ ਆਯੂਸ਼ਮਨ ਭਾਰਤ ਦਾ ਪੋਰਟਲ ਬੰਦ ਕੀਤਾ ਇਹਨਾਂ ਨੇ ਜਿਹੜਾ ਗਰੀਬਾਂ ਨੂੰ ਭਲਾ ਹੋਣਾ ਚਾਹੀਦਾ ਵਾ ਉਹ ਸਰਕਾਰ ਦੇ ਹੀ ਨਹੀਂ ਰਹਿਗੇ ਇਹ ਕਹਿੰਦੇ ਸੇ ਅਸੀਂ ਆਮ ਆਦਮੀ ਦੀ ਸਰਕਾਰ ਆ ਲੇਕਿਨ ਆਖੋ ਦੇਖਦੇ ਪੱਕਿਸ ਤਰੀਕੇ ਨਾਲ ਆਮ ਆਦਮੀ ਚੱਲਦਾ ਪਿਆਗਾ ਵਾ 45 45 ਗੱਡੀਆਂ ਨਾਲ ਚੱਲਦੀਆਂ ਸੀਐਮ ਸਾਹਿਬ ਦੇ ਨਾਲ ਚੱਲਦੀ ਪਈਆਂ ਗਈਆਂ ਮੈਂ ਤੇ ਕਾਦੀ ਆਮ ਆਦਮੀ ਪਾਰਟੀ ਸਰਕਾਰ ਹੈਗੀ ਆ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਉਹਨਾਂ ਦਾ ਮੁੱਖ ਜੰਡਾ ਸੀ ਦੇ ਸਿੱਖਿਆ ਤੇ ਨਸ਼ਾ ਦਾ ਤੁਹਾਨੂੰ ਕੀ ਲੱਗਦਾ ਉਹਦੇ ਤੇ ਕੰਮ ਹੋ ਰਿਹਾ ਜੀਰੋ ਕੰਮ ਹੈ ਜੀ ਉਹਨਾਂ ਤੇ ਅਜਨਸ਼ਾ ਜਿੱਥੇ ਮੱਜੂਸ ਗੱਲਾਂ ਆਜੂ ਨਸ਼ਾ ਕੱਲੇ ਕੱਲੀ ਗਲੀ ਚ ਵਿਕ ਰਿਆ ਰਹਾ ਬੈ ਕੱਲੇ ਕੱਲੇ ਪਿੰਡ ਵਿਕ ਰਿਆ ਰਹਾ ਰੋਜ਼ ਬੱਚੇ ਦੇਖਦੇ ਸੀ ਨੌਜਵਾਨ ਵੀ ਵੀ 22 ਸਾਲ ਦੇ ਬੱਚਿਆਂ ਦੇ ਸੰਝੇ ਲੱਗੀ ਹੁੰਦੇ ਬੱਚੇ ਮਰੇ ਪਏ ਹੁੰਦੇ ਗਿਆ ਇੱਕ ਸਵਾਲ ਆਇਆ ਬੀਆਈਪੀ ਕਲਚਰ ਬੰਦ ਕਰਨ ਦੀ ਵੀ ਗੱਲ ਕਹੀ ਗਈ ਹਾਂ ਜੀ ਬੀਆਈਪੀ ਕਲਚਰ ਤੂੰ ਦੇਖੋ ਨਾ ਉਹਦੀ ਪੈਰ ਦੇਖੋ ਕਿੰਨੇ ਗਨਮੈਨ ਆ ਉਹਨਾਂ ਦੇ ਮਾਪੇ ਜੀ ਕੋਈ ਕਿੰਨੇ ਗਨਮੈਨ ਆ ਔਰ ਆਪ ਦੇਖੋ ਨਾ ਪਾਸਾ ਪੰਜਾਬ ਦਾ ਜਾ ਰਿਹਾ ਗਿਆ ਹੈ ਗੁਜਰਾਤ ਕੱਲ੍ਹ ਤੋਂ ਉੱਥੇ ਗੁਜਰਾਤ ਬੈਠੇ ਆ ਨਾ ਮਿਲਿਆ ਕੀ ਇਹਨਾਂ ਨੂੰ ਛੱਤੀਸਗੜ੍ਹ ਵੀ ਗਏ ਰਾਜਸਥਾਨ ਵੀ ਗਏ ਮੱਧ ਪ੍ਰਦੇਸ਼ ਵੀ ਗਏ ਤੇ ਮਿਲਿਆ ਕਿ ਇਹਨਾਂ ਨੂੰ ਨੋਟੇ ਤੋਂ ਕੱਟ ਬੋਟਾ ਮਿਲਿਆ ਇਹਨਾਂ ਨੂੰ ਤੇ ਲੋਕ ਇਹਨਾਂ ਦਾ ਫਰੇਬ ਜਾਣ ਚੁੱਕੇ ਆ ਸਾਡੇ ਪੰਜਾਬ ਦੇ ਲੋਕਾਂ ਨੇ ਗਲਤੀ ਕੀਤੀ ਪੰਜਾਬ ਦੇ ਲੋਕਾਂ ਨੇ ਵੋਟ ਫॉर ਚੇਂਜ ਕੀਤਾ ਅੱਜ ਪੰਜਾਬ ਦਾ ਮੋਰ ਕਿਸ ਤਰ੍ਹਾਂ ਦੇ ਪੰਜਾਬ ਦੇ ਵਿੱਚ 1000 ਰੁਪਏ ਦੇਵਾਂਗੇ ਬੀਬੀਆਂ ਨੂੰ ਪੈਨਾਂ ਨੇ ਛੱਡ ਕੇ ਕਾਲੀ ਦਲ, ਬੀਜੇਪੀ, ਕਾਂਗਰਸ ਪਰ ਪਰ ਵੋਟਾਂ ਇਹਨਾਂ ਨੂੰ ਪਾਤੀਆਂ। ਠੀਕ ਹੈ ਨਾ ਤੇ ਮਿਲਿਆ ਕੀ ਪੈਨਾਂ ਨੂੰ ਅੱਜ 2 ਸਾਲ ਹੋ ਗਏ 200 ਕਿਸੇ ਨੇ ਕਰ ਪਈਆ ਮਿਲਿਆ। ਇਸ ਕਰਕੇ ਲੋਕੀਤਾਂ ਨੂੰ ਉਡੀਕ ਦੇ ਪਏ ਆ। ਕਿ ਕਦੋਂ ਲੋਕ ਸਭਾ ਆਵੇ ਤੇ ਕਦੋਂ ਕਾਰਪੋਰੇਸ਼ਨ ਆਵੇ ਤੇ ਇਹਨਾਂ ਨੂੰ ਇਸ ਜ਼ਮੀਨ ਤੇ ਪਹੁੰਚਾਣਾ ਇਹਨਾਂ ਨੂੰ। ਅੰਡਾਰੀ ਸਾਹਿਬ ਜੀ ਲਾਅ ਐਂਡ ਆਰਡਰ ਦੀ ਗੱਲ ਕਰੀਏ ਤੇ ਇਸ ਤਰ੍ਹਾਂ ਦੇਖਦੇ ਆ। ਲਾਅ ਨੇ ਨਾ ਜ਼ੀਰੋ ਇੱਥੇ ਬਿਲਕੁਲ। ਰੋਜ਼ ਗੋਲੀਆਂ ਚੱਲਦੀਆਂ ਪਈਆਂ ਗਈਆਂ ਮੈਂ ਲੋਕਾਂ ਦੇ ਕੋਲ ਰੰਗਦਾਰੀ ਦੇ ਫੋਨ ਆ ਰਹੇ ਲੋਕਾਂ ਨੂੰ। ਗੱਲਾਂ ਦੇ ਵਿੱਚੋਂ ਦੇਖੋ ਤੁਸੀਂ ਵੀਡੀਓ ਬਾਹਰ ਆ ਰਹੀ ਹੈ ਵਾ ਕੋਈ ਕੇਕ ਕੱਟ ਰਿਹਾ ਵਾ ਤੇ ਕੋਈ ਇੰਟਰਵਿਊ ਕਰ ਰਿਹਾ ਵਾ ਤੇ ਇਹ ਕਹਿੰਦਾ ਲਾਉਂਡਰਾ ਕਹਿੰਦਾ ਯਾਰ ਲਾਉਂਡਾ ਹੁੰਦਾ ਜਿੱਦਾਂ ਬੰਦਾ ਨਿਸਪਕਸ਼ ਹੋ ਜਾਵੇ ਸਾਡੀ ਮਾਂ ਪਰ ਅੱਜ ਨੂੰ 12 ਵਜੇ ਵਿੱਚ ਨਿਕਲੇ ਤੇ ਉਹਦੇ ਬਾਅਦ ਕੋ ਦੇਖੇ ਨਾ ਅੱਜ ਯੂਪੀ ਦੇ ਤੁਸੀਂ ਦੇਖੋ ਨਾ ਹਾਲਾਤ ਉਹ ਪੰਜਾਬ ਬਣ ਗਿਆ ਅੱਜ ਚੁੱਪੀ ਅੱਜ ਪੈਸੇ ਨੂੰ ਕੋ ਸੇਫ ਸੰਦਾ ਆਪਣੇ ਨੂੰ ਰੋਜ਼ ਲੁੱਟਮਾਰਾ ਹੋ ਰਹੀ ਹੈਗੇ ਵਾ ਸਾਡੇ ਜਿੰਦਰ ਇੰਨੀ ਲੁੱਟਮਾਰ ਹੋ ਰਹੀ ਹੈ ਤੁਸੀਂ ਇਮੇਜਿਨ ਨਹੀਂ ਕਰ ਸਕਦੇਗੇ ਲੇਕਿਨ ਸੁਣਨ ਵਾਲਾ ਕੋਈ ਨਹੀਂ ਹੈਗਾ ਇਸ ਕਰਕੇ ਲੋਕ ਅੱਜ ਪਛਤਾ ਰਹੇ ਪੰਜਾਬ ਦੇ ਲੋਕਾਂ ਨੇ ਕੁਝ ਸੋਚਿਆ ਸੀਗਾ ਲੇਕਿਨ ਹੋਇਆ ਕੁਝ ਇੱਥੇ ਸਰ 2024 ਜਦ ਲੋਕ ਤੁਹਾਡੇ ਹੱਥ ਵਿੱਚ ਫਸਲਾ ਦਿੰਦੇ ਤੇ ਫਿਰ ਕੀ ਹੋਏਗਾ ਅਸੀਂ ਲੋਕਾਂ ਨੇ ਦੇਖੋ ਜੀ ਮੋਦੀ ਸਾਹਿਬ ਇੱਕ ਸਾਡੇ ਉਹ ਲੀਡਰ ਹੈ ਜੋ ਕਹਿੰਦੇ ਉਹ ਕਰਦੇ ਆ ਅੱਜ ਲੋਕ ਇਹ ਕਹਿੰਦੇ ਪੰਜਾਬ ਦੇ ਵੀ ਪੰਜਾਬ ਨੂੰ ਜੋਗੀ ਵਰਗਾ ਮੁੱਖ ਮੰਤਰੀ ਚਾਹੀਦਾ ਵਾ ਜੋਗੀ ਵਰਗਾ ਮੁੱਖ ਮੰਤਰੀ ਠੀਕ ਹੈ ਨਾ ਤੇ ਮੋਦੀ ਸਾਹਿਬ ਨੇ ਪੰਜਾਬ ਲਈ ਬਹੁਤ ਕੁਝ ਕੀਤਾ ਵਾ ਲੱਭੋ ਕੁਝ ਕਰਨਾ ਵਾ ਇੱਕ ਵਾਰ ਮੌਕਾ ਦੇਓ ਤੁਸੀਂ ਤੁਹਾਨੂੰ ਮੈਨੂੰ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਆਨੰਦ ਆਏਗਾ ਕਿ ਵਾਕੇ ਡਬਲ ਨੇ ਸਰਕਾਰ ਬਣੀ ਪੰਜਾਬ ਦੇ ਅੱਜ ਲੋੜ ਹੈ ਮੈਂ ਬੀਂਗੇ ਪੰਜਾਬੀ ਗੱਲ ਕਰ ਰਿਹਾ ਮੈਂ ਸਾਡੇ ਬੱਚੇ ਬਾਹਰ ਜਾ ਰਹੇ ਹੈ ਸਾਦਾ ਜੀ ਬ੍ਰੇਨ ਬਾਹਰ ਆ ਰਿਹਾ ਵਾ ਦੁੱਖ ਲੱਗਦਾ ਵਾ ਇਹ ਸਾਡੇ ਪਿੰਡਾਂ ਦੇ ਬੰਦ ਖਾਲੀ ਹੋ ਗਏ ਹੈ ਸ਼ਹਿਰਾਂ ਦੇ ਸ਼ਹਿਰ ਸਾਡੇ ਮੱਲੇ ਮੱਲੇ ਬੱਚੇ ਬਾਹਰ ਜਾ ਰਹੇ ਦੇਖੇ ਦੇਖੀ ਉਹਨੂੰ ਰੋਕਣ ਲਈ ਪੰਜਾਬ ਨੂੰ ਵੱਡੀ ਇੰਡਸਟਰੀ ਚਾਹੀਦੀ ਹੈ ਔਰ ਕਦੋਂ ਆਏਗੀ ਇਹ ਲੋਨ ਰੋਡ ਵਧੀਆ ਹੋਏਗਾ ਜੇ ਤੁਹਾਡੇ ਲੋਟ ਖੋਈ ਹੋਣੀ ਹੈਗੀ ਤੁਹਾਡੇ ਕੋਲ ਕੌਣ ਆ ਗਿਆ ਇੱਥੇ ਇਹ ਸਿਰਫ ਅਖਬਾਰੀ ਆ ਸਰਕਾਰੇ ਵਾਲੀ ਤੁਸੀਂ ਕੋਈ ਟੀਵੀ ਚੈਨਲ ਲਾਓ ਭਗਵੰਦ ਮਾ ਜੀ ਨਜ਼ਰ ਆ ਰਹਿ ਗਿਆ ਕਲੈਕਸ਼ਨ ਦੇਖ ਲਓ ਤੁਸੀਂ ਅਖਬਾਰਾਂ ਦੇ ਪੂਰੇ ਪੂਰੇ ਪੇਜ ਦਾ ਗਾ ਵਾ ਇਸ ਕਰਕੇ ਲੋਕੀ ਹੁਣ ਪਛਤਾ ਰਹੇ ਪੰਜਾਬ ਦੇ ਲੋਕਾਂ ਦਾ ਹੁਣ ਮਤਲਬ ਆਪਣੇ ਜਿੱਦਾਂ ਲੋਕੀ ਕਹਿੰਦਾ ਵੀ ਮੈਂ ਹੁਣ ਕੀ ਕਰ ਚੁੱਕਾ ਮੈਂ ਉਹ ਲੋਕੀ ਪਛਤਾ ਰਹੇ ਸਰ ਉਹ ਕਹਿੰਦੇ ਨੌਕਰੀਆਂ ਸੀ ਬਿੜੀਆਂ ਦੇ ਦਿੱਤੀਆਂ ਬਚੋਨਾ ਕੀ ਚਲਾ ਲਓ ਇਸ ਨੂੰ ਪੱਕਾ ਕੀਤਾ ਨਾ ਨੇ ਤਨਖਾਹ ਵਧਾਤੀ ਤੇ ਉਹ ਪੱਕਾ ਹੋ ਗਿਆ ਬੰਦਾ ਮਾਲਦੀਪ ਵੀ ਸ਼ੁਰੂ ਹੀ ਆ ਗਿਆ ਇੱਕ ਸਵਾਲ ਹੋਰ ਆ ਖੜੀ ਹੈ ਜੀ ਪੰਕਜ ਢਿੰਗਰਾ ਜੀ ਹਾਂਜੀ ਹਾਂਜੀ ਜਿਹੜੇ ਤੇ ਪਹਿਲੇ ਪ੍ਰਧਾਨ ਸੀ ਅੱਜ ਅੱਜ ਵੀ ਨਹੀਂ ਹੋਇਆ ਕੀ ਵਜ੍ਹਾ ਹੈ ਉਹਨਾਂ ਨੂੰ ਕੋਈ ਹੋਰ ਨਹੀਂ ਕਿਤੇ ਕੰਮ ਕਿਤੇ ਕੰਮ ਗਏ ਜੀ ਮੇਰੀ ਆਣ ਲੱਗਾ ਹਾਂ ਹਾਂ ਪਾਰਟੀ ਤਾਂ ਦੇਖੋ ਜਿਹੜਾ ਬੰਦਾ ਸਾਡਾ ਐਕਸ ਪ੍ਰਧਾਨ ਬਣ ਜਾਂਦਾ ਨਾ ਸਾਡੀ ਪਾਰਟੀ ਦੀ ਇੱਕ ਪਰੰਪਰਾ ਹੈਗੀ ਆ ਜੀ ਅਸੀਂ ਉਹਨੂੰ ਪ੍ਰਦੇਸ਼ ਕਾਰਜਕਾਰਨ ਦੇ ਸਦੱਸ ਜਿੱਦਾਂ ਸਾਡੇ ਆ ਬੈਠੇ ਗਿਆ ਆਪਣੇ ਆਪ ਹੀ ਮਿੱਤਰ ਸਾਹਿਬ ਬੈਠੇ ਗਿਆ ਇਹ ਸਾਡੇ ਪ੍ਰਦੇਸ਼ ਕਾਰਜਕਾਰਨ ਦੇ ਸਦੱਸ ਹੈ ਗਿਆ ਇਹਨਾਂ ਨੂੰ ਅਸੀਂ ਪਰਿਵਾਰ ਦਿੱਤਾ ਹੈ ਸਦਾ 14 ਇਸੇ ਤਰ੍ਹਾਂ ਪੰਕਜ ਜੀ ਇੱਕ ਬਹੁਤ ਸੂਝਮਾਨ ਸਾਦੇ ਵਿਦਿਆਰਥੀ ਹਨ। ਉਹਨਾਂ ਨੇ ਬੜਾ ਅੱਛਾ ਕੰਮ ਕੀਤਾ, ਬੜੀ ਮਿਹਨਤ ਕੀਤੀ ਗਿਆ। ਲੇਕਿਨ ਮੈਂ ਫਿਰ ਗੱਲ ਕਹੂੰਗਾ ਪਾਰਟੀ ਇੱਕ ਜ਼ਿੰਮੇਵਾਰੀ ਦਿੰਦੀ ਆ ਕਾਰਗਰਤਾ ਨੂੰ। ਅੱਜ ਮੈਂ ਪੰਜਾਬ ਦਾ ਵਿਸੇ ਪ੍ਰਧਾਨ ਆ ਜਾਂ ਮੈਨੂੰ ਇੱਕ ਐਕਸਟਰਾ ਉਹ ਜ਼ਿੰਮੇਵਾਰੀ ਮਿਲੀ ਆ ਜਿਹਨਾਂ ਸੈਕਟਰੀ। ਉਮਰੀਤ ਇੱਕ ਜ਼ਿੰਮੇਵਾਰੀ ਆ। ਪਾਰਟੀ ਮੇ ਕੋਲੇ ਵੀ ਲੈ ਸਕਦੀ ਵਾਪਸ। ਤੇ ਮੈਂ ਨਿਰਾਸ਼ ਨਹੀਂ ਹੋਊਂਗਾ। ਸਾਡੀ ਪਾਰਟੀ ਦੇ ਕੋਲ ਨਾ ਪੱਲੀਵਰ ਬੰਦਾ ਐਮਐਲਏ ਬਣਿਆ। Rajasthan ਦੇ ਵਿੱਚ ਭੰਜਲ ਜੀ ਸ਼ਰਮਾ। ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਾ। ਇਹਨਾਂ ਤੋਂ ਨਸਲ ਲੱਕਿਆ ਨਾ ਇਸ ਕਰਕੇ ਭਾਜਪੀ ਕੈਡਰ ਬੇਸਡ ਪਾਰਟੀ ਹੈ ਅਸੀਂ ਲੋਕ ਹਾਈ ਕਮਾਂਡ ਦੇ ਫੈਸਲਿਆਂ ਨੂੰ ਪਰਵਾਨ ਕਰਦੇ ਆ ਅਸੀਂ ਉਹਨਾਂ ਰੱਬ ਦਾ ਫੈਸਲਾ ਮੰਨਦੇ ਆ ਸਰ ਆਰਐਸਐਸਪੀ ਤੇ ਗੱਲ ਕਰੀਏ ਕਿ ਸੂਬਾ ਪੰਜਾਬ ਦੇ ਵਿੱਚ ਤੇ ਇਹਦੀ ਨੈਕਟੀ ਸ਼ਬਦ ਕਿਉਂ ਬਣੀ ਹੋਈ ਹੈ ਬਹੁਤ ਸਾਰੇ ਪਿੰਡਾਂ ਦੇ ਵਿੱਚ ਆਪਾਂ ਦੇਖਣ ਨੂੰ ਮੇਰੇ ਬਾਰੇ ਮੈਂ ਕੋਈ ਨਹੀਂ ਕਮੈਂਟਸ ਕਰ ਸਕਦਾ ਆਰਐਸਐਸ ਦੀ ਕੋ ਸੰਸਥਾ ਦਾ ਜਿਹੜੇ ਵਿਅਕਤੀ ਦਾ ਨਿਰਮਾਣ ਕਰਦੀ ਹੈ ਆਰਐਸਐਸ ਨੂੰ ਸੰਸਥਾ ਦਾ ਜਿਹੜੇ ਕਿਤੇ ਵੀ ਕੋਈ ਤਰਾਸੀ ਆਂਦੀ ਹੈ ਸਭ ਤੋਂ ਪਹਿਲਾਂ ਆਰਐਸਐਸ ਪਹੁੰਚਦੀ ਉੱਥੇ ਆਰਐਸਐਸ ਇੱਕ ਐਨਜੀਓ ਹੈ ਇੱਕ ਸੰਸਥਾ ਹੈ ਜਿਹੜੇ ਵਿਅਕਤੀ ਨਿਰਮਾਣ ਕਰਦੀ ਜਿਹੜੇ ਗਰੀਬਾਂ ਦੀ ਸੇਵਾ ਕਰਦੀ ਆ ਜਿਹੜਾ ਬੰਦਾ ਸ਼ਾਖਾ ਤੇ ਚਲ ਜਾਂਦਾ ਨਾ ਉਹ ਬੰਦਾ ਇੱਕ ਲੌਕਿਕ ਤਰੀਕੇ ਨਾਲ ਬਾਹਰ ਨਿਕਲਦਾ ਹੈਗਾ ਇਸ ਕਰਕੇ ਆਰਐਸਐਸ ਨੂੰ ਬਦਨਾਮ ਕਰਨ ਵਾਲੇ ਬੰਦੇ ਉਹਨਾਂ ਦੀ ਆਪਣੀ ਸੋਚ ਹੈਗੀ ਆ ਆਰਐਸਐਸ ਆਪਣੇ ਲਈ ਇਹਨਾਂ ਕੰਮ ਕਰਦੀ ਪਈ ਆ ਔਰ ਆਰਐਸਐਸ ਵਧੀਆ ਕੰਮ ਕਰ ਰਹੀ ਹੈ ਨਕੋਦਰ ਵਾਲੇ ਨੂੰ ਮੈਂ ਹੀ ਗੱਲ ਕਹੂੰਗਾ ਕਿ ਆਪਾਂ ਸਾਰੇ ਰਲ ਕੇ ਇਤਿਹਾਸ ਬਦਲੀਏ ਨਕੋਦਰ ਦੇ ਵਿੱਚ ਬੀਜੇਪੀ ਦਾ ਪਰਚਮ ਫਹਿਰਾਵੇ ਤੀਸਾ ਵਧੀਆ ਕੰਮ ਕਰਨ ਇਹਨਾਂ ਦੀ ਟੀਮ ਪੂਰਾ ਕੰਮ ਕਰੇ ਲੋਕ ਮੋਦੀ ਸਾਹਿਬ ਨਾਲ ਜੁੜਨ ਕਮਲ ਦਾ ਫੁੱਲ ਖਿਲੇ ਨਕੋਦਰ ਦੇ ਵਿੱਚ ਐਸੀ ਲੋਕਾਂ ਦੇ ਕੋਲੋਂ ਮੈਂ ਅਪੇਕਸ਼ਾ ਕਰਦਾ ਮੈਂ ਉਹ ਲੋਕ ਜਨ ਨਕੋਦਰ ਦੇ ਲੋਕ ਬਹੁਤ ਸੂਝਵਾਨ ਹੈ ਬੜੇ ਸਿਆਣੇ ਹੈ ਬੜੇ ਮਿਹਨਤੀ ਹੈ ਕਾਰੋਬਾਰੀ ਹੈ ਧਾਰਮਿਕ ਹੈ ਉਹ ਸਾਰੀ ਗੱਲਾਂ ਨੂੰ ਸਮਝਣਗੇ ਸਾਨੂੰ ਵੱਡਾ ਹਲਾਰਾ ਮਿਲਿਆ ਬਾਈ ਇਲੈਕਸ਼ਨ ਦੇ ਵੀ ਸਾਨੂੰ ਇੱਥੋਂ 11000 ਵੋਟ ਮਿਲ ਰਹੀ ਸੀ ਤਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲਾ ਵਧੀਆ ਸਮਾਂ ਹੋਏਗਾ 24 ਉਹ 27 ਤੁਨ ਅਸੀਂ ਵਧੀਆ ਇੱਥੇ ਸਾਡੀ ਟੀਮ ਕਰਕੇ ਦਿਖਾਉਗੀ ਔਰ ਇੱਥੇ ਕਮਲ ਖਿਲੇਗਾ ਸੁਸ਼ਾਸਨ ਹੋਏਗਾ ਲੋਕਾਂ ਨੇ ਮੰਦੀ ਇੱਛਾ ਪੂਰੀ ਹੋਏਗੀ ਠੀਕ ਹੈ ਜੀ ਅੱਜ ਪਹਿਲੀ ਮੀਟਿੰਗ ਹੋਈ ਹੈ ਤੁਹਾਡੀ ਰੈਨ ਮਾਈਚ ਕੀ ਕਹਿਣਾ ਚਾਹੂਗਾ ਪਹਿਲਾਂ ਤਾਂ ਅਸੀਂ ਸੀਨੀਅਰ ਲੀਡਰਸ਼ਿਪ ਦਾ ਜਿਹੜੀ ਮੋਦੀ ਜੀ ਦੀ ਸਾਡੇ ਪ੍ਰਾਈਮ ਮਿਨਿਸਟਰ ਰਿਸਪੈਕਟੇਬਲ ਸਾਡੇ ਪ੍ਰਾਈਮ ਮਿਨਿਸਟਰ ਨੇ ਇੰਡੀਆ ਦੇ ਐਡੀ ਵੱਡੀ ਡੈਮੋਕਰੈਟਿਕ ਕੰਟਰੀ ਦੇ ਪ੍ਰਾਈਮ ਮਿਨਿਸਟਰ ਹੋਣਾ ਔਰ ਇਹ ਦੁਨੀਆ ਦੇ ਵਿੱਚ ਨਾਮ ਹੈ ਔਰ ਪੂਰੀ ਦੁਨੀਆ ਦੇ ਵਿੱਚ ਮੈਸੇਜ ਜਾ ਰਿਹਾ ਪੋਜੀਟਿਵਲੀ ਕਿ ਜੋ ਮੋਦੀ ਜੀ ਦੀ ਅਗਵਾਈ ਹੇਠ ਹਿੰਦੁਸਤਾਨ ਨੇ ਤਰੱਕੀ ਕੀਤੀ ਹੈ ਉਹ ਅੱਜ ਤੱਕ ਕਿਸੇ ਵੀ ਪੀਐਮ ਦੇ ਕੋਲ ਇਹਦੀ ਯੋਗਤਾ ਨਹੀਂ ਦਿਖਣ ਨੂੰ ਮਿਲੀ ਜਿਸ ਬੁਲੰਦੀਆਂ ਤੇ ਇਸ ਵੇਲੇ ਹਿੰਦੁਸਤਾਨ ਪਹੁੰਚ ਰਿਹਾ ਔਰ ਉਹਨਾਂ ਦੀ ਟੀਮ ਜਿਹੜੀ ਹੈ ਇਸ ਵੇਲੇ ਰਾਸ਼ਟਰੀ ਆધ્યક્ષ ਸ੍ਰੀ ਸਾਡੇ ਜੀਪੀ ਨੱਡਾ ਜੀ ਉਹਨਾਂ ਦੇ ਅੱਗੇ ਜਿਹੜੀ ਪੰਜਾਬ ਦੀ ਸਟੇਟ ਦੀ ਟੀਮ ਸਾਡੇ ਸਟੇਟ ਪ੍ਰੈਜ਼ੀਡੈਂਟ ਸ੍ਰੀ ਸੁਨੀਲ ਜਾਖੜ ਜੀ ਉਹਨਾਂ ਦੀ ਅਗਵਾਈ ਹੇਠ ਜਿਹੜੀ ਇਹ ਟੀਮ ਲੱਗੀ ਹੋਈ ਹੈ ਸਾਰੀ ਸੰਗਠਿਤ ਹੋ ਕੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹ ਅਹੁਦੇ ਦਿੱਤੇ ਜਾਂਦੇ ਆ ਉਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਆ ਕਿ ਉਹ ਸਾਡੇ ਤੇ ਇੰਨਾ ਯਕੀਨ ਕਰਦੇ ਆ ਤਾਂ ਕਿ ਉਹਨਾਂ ਨੇ ਸਾਨੂੰ ਇਸ ਗੱਲ ਲਈ ਕਾਬਲ ਸਮਝਿਆ ਤਾਂ ਜੋ ਮੈਨੂੰ ਇਸ ਡਿਸਟ੍ਰਿਕਟ ਜਲੰਧਰ ਦਾ ਰੂਰਲ ਦਾ ਸਾਊਥ ਦਾ ਪ੍ਰੈਜ਼ੀਡੈਂਟ ਬਣਾਇਆ ਸਾਡੇ ਕੇਡੀ ਭੰਡਾਰੀ ਜੀ ਬੈਠੇ ਨੇ ਸਾਡੇ ਸ਼੍ਰੀ ਆਰਪੀ ਮਿੱਤਲ ਜੀ ਵੀ ਸਾਡੇ ਸੀਨੀਅਰ ਬੈਠੇ ਤੇ ਮੇਰੇ ਭਰਾਵਾ ਅੰਗਰ ਸਾਡੇ ਵੱਡਿਆ ਅੰਗਰ ਭੰਡਾਰੀ ਸਾਹਿਬ ਇਹਨਾਂ ਦੀ ਛਤਰ ਛਾਇਆ ਜਿਹੜੀ ਅੱਜ ਤੋਂ ਕਈ ਸਾਲਾਂ ਤੋਂ ਅਸੀਂ ਇਹਨਾਂ ਤੋਂ ਸੇਕਲਰੇਨ ਹੈ ਤੇ ਜਿਹੜੀ ਭਾਜਪਾ ਪਾਰਟੀ ਹੈ ਉਹ ਦੇਸ਼ ਸਮਰਪਿਤ ਪਾਰਟੀ ਹੈ ਕੋਈ ਇਸ ਗੱਲ ਦੀ ਪਾਰਟੀ ਨਹੀਂ ਹੈ ਕਿ ਇੱਕ ਆਪਣੇ ਆਪ ਨੂੰ ਪ੍ਰਮੋਟ ਕਰਨ ਵਾਲੀ ਪਾਰਟੀ ਹੈ ਜਾਂ ਕਿਸੇ ਬੰਦਿਆਂ ਨੂੰ ਇਹ ਵਿਅਕਤੀ ਵਿਸ਼ੇਸ਼ ਨੂੰ ਪ੍ਰਮੋਟ ਕਰਨ ਵਾਲੀ ਪਾਰਟੀ ਹੈ ਭਾਜਪਾ ਸਰਵ ਵਰਗ ਲਈ ਇੱਕ ਨਿਊਟਰਲ ਕੰਮ ਕਰਨ ਵਾਲੀ ਪਾਰਟੀ ਹੈ ਹਰ ਵਰਗ ਨੂੰ ਉੱਪਰ ਚੱਕਣ ਵਾਲੀ ਪਾਰਟੀ ਹੈ ਤੋਂ ਸਾਨੂੰ ਵੀ ਇਹ ਚਲੋ ਬੇਰਾਏ ਦਰੋਸਤ ਆਏ ਮੈਨੂੰ ਵੀ ਇਹ 1.5-2 ਸਾਲ ਤੋਂ ਅੰਦਰ ਖਲਬਲੀ ਹੋਣ ਲੱਗ ਗਈ ਸੀ ਇਸੀਂ ਗਲਤ ਪਾਰਟੀ ਦਾ ਸਾਥ ਦਿੰਦੇ ਰਹੇ ਪਿਛਲੇ 10 ਸਾਲ ਮੈਂ ਵੀ ਆਪਣੇ ਰਾਜਨੀਤੀ ਜੀਅ ਹੈ ਤਾਂ ਖਰਾਬ ਕੀਤੇ ਔਰ ਸਾਨੂੰ ਇਹ 1.5-2 ਸਾਲ ਤੋਂ ਮਹਿਸੂਸ ਹੋਣ ਲੱਗਿਆ ਸੀ ਜਿੱਦਾਂ ਕਹਦੀ ਵੀ ਅੰਦਰ ਬੈਠੇ ਬੈਠੇ ਘੁੱਟਣ ਹੋਣ ਲੱਗ ਜਾਂਦੀ ਹੈ ਤੁਹਾਨੂੰ ਕਿ ਅਸੀਂ ਬੰਦ ਕਮਰੇ 'ਚ ਬੈਠਿਆ ਤਾਂ ਉਹ ਇੱਕ ਉਸ ਗਲਤ ਪਾਰਟੀ ਦੇ ਵਿੱਚ ਬੈਠ ਕੇ ਸਾਨੂੰ ਲੱਗਣ ਲੱਗੇ ਵੀ ਅਸੀਂ ਗਲਤ ਲਈ ਮਿਹਨਤ ਕਰਦੇ ਰਹੇ ਉਹਦੇ ਵਿੱਚ ਕਿਸੇ ਵਲੰਟੀਅਰ ਦੀ ਵੈਲਿਊ ਨਹੀਂ ਗਿਣੀ ਜਾਂਦੀ ਕਿਸੇ ਮਿਹਨਤੀ ਵਰਕਰ ਦੀ ਵੈਲਿਊ ਨਹੀਂ ਗਿਣੀ ਜਾਂਦੀ ਔਰ ਇਹਦੇ ਵਿੱਚ ਆਂਦਿਆਂ ਹੀ ਜੇ ਭਾਜਪਾ ਨੇ ਮੈਨੂੰ ਐਜ਼ ਅ ਸਪੋਰਟਸਮੈਨ ਪੰਜਾਬ ਲਗਾਇਆ ਸੀ ਔਰ ਉਹਨਾਂ ਨੂੰ ਮੇਰੀ ਕੁਝ ਕਾਬਲੀਅਤ ਮੇਰੀ ਵੋਕੈਬਲਰੀ ਮੇਰੀ ਗੱਲਬਾਤ ਦਾ ਨਜ਼ਰੀਆ ਕੋ ਸਮਝ ਆਇਆ ਹੋਵੇਗਾ ਤਾਂ ਉਹਨਾਂ ਨੇ ਮੈਨੂੰ ਲਗਾਇਆ ਨਾ ਕਿ ਮੇਰੇ ਕੱਲੇ ਇੱਕ ਮੇਰੀ ਛਵੀ ਦੇਖ ਕੇ ਲਗਾ ਦਿੱਤਾ ਹੁਣ ਆ ਜਾਂ ਕੱਪੜੇ ਸੋਨੇ ਬਾਣ ਨਾਲ ਤਾਂ ਕੋਈ ਸੋਨਾ ਨਹੀਂ ਕੰਮ ਚਾਹੀਦਾ ਜੇ ਮੈਂ ਸੋਨੇ ਕੱਪੜੇ ਬਾਕੇ ਪਰਵਾਜ਼ ਤੇ ਬੈਠ ਕੇ ਕੰਮ ਨਹੀਂ ਕਰੂੰਗਾ ਤਾਂ ਮੇਰਾ ਪਰਿਵਾਰ ਵੀ ਤਾਂ ਮੈਨੂੰ ਕਹੂਗਾ ਭਾਈ ਤੂੰ ਸਾਈਡ ਤੇ ਹੋ ਜਾ ਤੇਰੇ ਛੋਟੇ ਵੱਡੇ ਭਰਾ ਨੂੰ ਮੌਕਾ ਦਿੰਨੇ ਹੁਣ ਕੀ ਮਹਿਸੂਸ ਕਰਦੇ ਹੋ ਹੁਣ ਮਹਿਸੂਸ ਇਹ ਕਰਦੇ ਹਾਂ ਜੀ ਕਿ ਹੁਣ ਜ਼ਿੰਮ ਇਹ ਹੁਣ ਕੰਮ ਕਰਨ ਦਾ ਮੌਕਾ ਮਿਲਿਆ ਸਾਨੂੰ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ ਉਹਨਾਂ ਨਾਲ ਖੜੇ ਹੋਣ ਦਾ ਮੌਕਾ ਮਿਲਿਆ ਪੂਰੇ ਸਮਾਜ ਲਈ ਕੰਮ ਕਰਨ ਦਾ ਮੌਕਾ ਮਿਲਿਆ ਹਰ ਵਰਗ ਲਈ ਕੰਮ ਕਰਨ ਦਾ ਮੌਕਾ ਮਿਲਿਆ ਨਾ ਕੀ ਕੱਲਾ ਭਾਜਪੀ ਲਈ ਜੇ ਆਸੂ ਨੇ ਤੁਹਾਡਾ ਸੜਕਾਂ ਦਾ ਇਨਫਰਾਸਟ੍ਰਕਚਰ ਵਧੀਆ ਹੋ ਰਿਹਾ ਤੁਸੀਂ ਲੋਕ ਸਭ ਦੇਖ ਰਹੇ ਹੋ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਵਾਹ ਵਾਈ ਮਿਲ ਰਹੀ ਹੈ ਤੇ ਸਾਡੇ ਦੇਸ਼ ਦੇ ਨਹੀਂ ਸਾਡੇ ਸਟੇਟਾਂ ਦੇ ਬੰਦੇ ਕੁਝ ਸਾਰਥੀ ਤੱਤ ਵੈਸੇ ਹੈਗੇ ਆ ਜਿਹੜੇ ਸਾਡੀ ਭਾਜਪੀ ਨੂੰ ਭੰਡਨ ਤੇ ਲੱਗੇ ਹੋਏ ਆ ਇੱਕ ਇੱਕ ਸਟੇਟ ਦੀ ਗੱਲ ਕਰੀ ਜਾਂਦੇ ਆ ਯੂਪੀ ਦੀ ਗੱਲ ਕਰ ਲੋ एमपी ਦੇ ਜਿੰਨਾ ਤੁਹਾਡੇ ਕੋਲ ਇਤਿਹਾਸਿਕ ਜਿੱਤਾਂ ਛਤੀਸਗੜ੍ਹ ਦੇ ਜਿੰਨਾ ਚਾਰੀ ਦੁਨੀਆਂ ਸੋਚਣ ਲੱਗੀ ਸੀ ਵੀ ਇੱਥੇ ਨਹੀਂ ਗੱਲ ਬਣਨੀ ਰਾਜਸਥਾਨ 'ਚ ਨਹੀਂ ਗੱਲ ਬਣਨੀ ਗੱਲਾਂ ਵੀ ਬਣੀਆਂ ਔਰ ਉਹਦੇ ਉੱਤੇ ਜਿੱਤ ਵੀ ਇਤਿਹਾਸਿਕ ਜਿੱਤਾਂ ਪ੍ਰਾਪਤ ਕੀਤੀਆਂ ਔਰ ਉਹਨਾਂ ਨੇ ਜਿਹੜੇ ਸੀਐਮ ਬਣਾਏ ਉਹਦੂਗਾ ਇੱਕ ਐਗਜ਼ਾਮਪਲ ਸੈੱਟ ਕਰ ਦਿੱਤੀ ਉਹਨਾਂ ਨੇ ਸੋ ਉਹਦੇ ਵਿੱਚ ਇੱਥੋਂ ਇਹ ਪਤਾ ਲੱਗਦਾ ਕਿ ਜਿਹੜੀ ਵਲੰਟੀਅਰਲੀ ਅਸੀਂ ਕੰਮ ਕਰਦੇ ਆਂ ਉੱਥੇ ਭਾਜੀਪੀ ਸਰਕਾਰ ਦੇ ਵਿੱਚ ਇਸ ਜਿਹੜੀ ਹਰ ਪੱਖੀ ਸਰਕਾਰ ਹੈ ਇਹਦੇ ਵਿੱਚ ਉਹਦੀ ਕਬਰ ਪੈਂਦੀ ਹੈ ਤੋ ਜੇ ਅਸੀਂ ਪੋਜੀਟਿਵਲੀ ਕੰਮ ਕਰਾਂਗੇ ਪਿੰਡਾਂ ਦੇ ਵਿੱਚ ਜਾ ਰਹੇ ਉਹ ਕਿੱਦਾਂ ਦਾ ਬੀਟਿਵ ਪਿੰਡਾਂ ਦੇ ਵਿੱਚ ਦੇਖੋ ਜੀ ਹੱਲੇ ਸਾਨੂੰ ਇਹ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਹੈ ਕਿ ਲੋਕ ਸਾਨੂੰ ਸਿਰਫ ਬਾਹਰ ਨਿਕਲ ਕੇ ਮੂੰਹ ਨਹੀਂ ਮਿਠਾ ਕਰਾ ਰਹੇ ਉਹ ਸਿਰਫ ਦੁਨੀਆ ਜਿਹੜੀ ਹੈ ਇਸ ਵੇਲੇ ਪੰਜਾਬ ਸਰਕਾਰ ਦੀ ਦੱਬੀ ਘੁੱਟੀ ਜਿਹੜੀ ਯੋਜਨਾਵਾਂ ਚੱਲਦੀਆਂ ਪਈਆਂ ਲੋਕਾਂ ਨੂੰ ਪ੍ਰੈਸ਼ਰ ਬਾ ਰਹੀਆਂ ਕਿਉਂਕਿ ਉੱਥੇ ਪੰਚਾਇਤੀ ਉਹਨਾਂ ਦੀਆਂ ਸਰਕਾਰਾਂ ਹੈਗੀਆਂ ਔਰ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਇਸ ਖਾਤਰ ਲੋਕ ਸਾਨੂੰ ਥੋੜਾ ਜਿਹਾ ਹੈਜ਼ਿਟੇਟ ਕਰ ਰਹੇ ਝਿਜਕ ਰਹੇ ਨੇ ਤਾਂ ਲੋਕ ਸਾਨੂੰ ਹੱਥੀ ਸ਼ਾਵਾ ਕਰਨ ਨੂੰ ਤਾਂ ਤਿਆਰ ਬੈਠੇ ਵਾਹਿਗੁਰੂ ਨੂੰ ਉਸ ਪ੍ਰਮਾਤਮਾ ਨੂੰ ਮੰਨ ਕੇ ਕਹਿਣ ਲੱਗੀਆਂ ਜੀ 2024 ਦੇ ਵਿੱਚ ਤੁਹਾਨੂੰ ਸਾਹਮਣੇ ਦੇਖਣ ਨੂੰ ਮਿਲੇਗਾ ਮੋਦੀ ਜੀ ਦੀ ਸੰਗਠਿਤ ਜਿੱਤ ਦੇ ਨਾਲ ਜਿਹਦੇ ਨਾਲ ਦੇਸ਼ ਤਰੱਕੀਆਂ ਦੀ بلੰਦੀ ਤੇ ਜਾਏਗਾ ਬਹੁਤ ਬਹੁਤ ਸ਼ੁਕਰੀਆ